Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਸੇ ਦੀ ਖੁਸ਼ੀ ਲੈਣ ਲਈ ਉਸ ਦੇ ਹੁਕਮ ਅਨੁਸਾਰ ਚੱਲਣਾ ਜ਼ਰੂਰੀ ਹੁੰਦਾ ਹੈ। ਇੱਕ ਨੌਕਰ ਆਪਣੇ ਮਾਲਕ ਦੀ ਆਗਿਆ ਵਿੱਚ ਰਹਿ ਕੇ, ਇੱਕ ਵਿਦਿਆਰਥੀ ਆਪਣੇ ਅਧਿਆਪਕ ਦੀ ਆਗਿਆ ਵਿੱਚ ਰਹਿ ਕੇ, ਔਲਾਦ ਆਪਣੇ ਮਾਤਾ-ਪਿਤਾ ਦੀ ਆਗਿਆ ਵਿੱਚ ਰਹਿ ਕੇ ਉਹਨਾਂ ਦਾ ਦਿਲ ਜਿੱਤ ਕੇ ਉਹਨਾਂ ਦੀ ਪ੍ਰਸੰਨਤਾ ਪ੍ਰਾਪਤ ਕਰ ਲੈਂਦਾ ਹੈ। ਇਸੇ ਤਰ੍ਹਾਂ ਜੇ ਅਸੀਂ ਚਾਹੁੰਦੇ ਹਾਂ ਦੀਨ ਦੁਨੀਆ ਦੇ ਮਾਲਕ ਦੀ ਪ੍ਰਸੰਨਤਾ ਲੈਣੀ, ਜਗਤ ਪਿਤਾ ਦਾ ਪਿਆਰ ਪ੍ਰਾਪਤ ਕਰਨਾ, ਉਸ ਦਾ ਦਿਲ ਜਿੱਤਣਾ, ਤਾਂ ਉਸ ਦੇ ਲਈ ਬਹੁਤ ਜ਼ਰੂਰੀ ਹੈ ਉਸ ਪਰਮ ਪਿਤਾ ਦੇ ਹੁਕਮ ਵਿੱਚ ਤੁਰੀਏ। ਆਮ ਇਨਸਾਨ ਪਰਮੇਸ਼ਵਰ ਦਾ ਅੱਧਾ ਕੁ ਹੁਕਮ ਮੰਨਦਾ ਹੈ, ਅੱਧਾ ਕੁ ਨਹੀਂ ਮੰਨਦਾ। ਭਾਵ ਉਸ ਨੂੰ ਪਰਮੇਸ਼ਵਰ ਦੇ ਬਖਸ਼ੇ ਹੋਏ ਸੁੱਖ ਤਾਂ ਕਬੂਲ ਹਨ, ਪਰ ਦੁੱਖ ਬਿਲਕੁਲ ਨਹੀਂ। ਹਰ ਕੋਈ ਸੁੱਖ ਚਾਹੁੰਦਾ ਹੈ, ਪਰ ਫਿਰ ਵੀ ਦੁੱਖ ਆ ਹੀ ਜਾਂਦੇ ਹਨ ਅਤੇ ਜੋ ਦੁੱਖਾਂ ਨੂੰ ਵੀ ਰੱਬੀ ਹੁਕਮ ਮੰਨ ਕੇ ਸਿਰ ਮੱਥੇ ਕਬੂਲਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਮਾਲਕ ਪ੍ਰਤੀ ਇਹ ਵਿਚਾਰ ਦ੍ਰਿੜ ਹੁੰਦਾ ਹੈ ਕਿ ਉਹ ਸਾਡਾ ਮਿੱਤਰ ਹੈ, ਸਾਡਾ ਬੁਰਾ ਤਾਂ ਕਰ ਹੀ ਨਹੀਂ ਸਕਦਾ। ਜੇ ਕੋਈ ਉਸਨੇ ਦੁੱਖ ਭੇਜਿਆ ਹੈ ਤਾਂ ਉਸ ਵਿੱਚ ਸਾਡੀ ਹੀ ਕੋਈ ਭਲਾਈ ਛੁਪੀ ਹੈ। ਹੋਣਾ ਤਾਂ ਉਹੀ ਕੁਝ ਹੈ ਜੋ ਪਰਮੇਸ਼ਵਰ ਨੂੰ ਮਨਜ਼ੂਰ ਹੋਵੇ, ਉਸ ਨੂੰ ਭਾਉਂਦਾ ਹੋਵੇ। ਮਨੁੱਖ ਦੇ ਚਾਹੁਣ ਜਾਂ ਨਾ ਚਾਹੁਣ ਨਾਲ ਕੋਈ ਫਰਕ ਨਹੀਂ ਪੈਂਦਾ। ਮਨੁੱਖ ਨੇ ਤਾਂ ਹੁਣ ਇਹ ਦੇਖਣਾ ਹੈ ਕਿ ਚਾਹੇ ਤਾਂ ਉਹ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਸਫਲਾ ਕਰ ਲਵੇ ਅਤੇ ਚਾਹੇ ਉਸ ਦੇ ਹੁਕਮ ਤੇ ਕਿੰਤੂ ਪਰੰਤੂ ਕਰਕੇ ਆਪਣੇ ਮਨ ਨੂੰ ਕਲਪਨਾ ਵਿੱਚ ਪਾਈ ਰੱਖੇ। ਉਸ ਦੇ ਹੁਕਮ ਨੂੰ ਮੋੜ ਤਾਂ ਕੋਈ ਨਹੀਂ ਸਕਦਾ। ਵੱਡੇ ਵੱਡੇ ਬਾਦਸ਼ਾਹ, ਧਨਵਾਨ, ਬਲਵਾਨ ਸਭ ਨੂੰ ਉਸ ਦੇ ਹੁਕਮ ਮੁਤਾਬਿਕ ਚੱਲਣਾ ਪੈਂਦਾ ਹੈ। ਇਸ ਲਈ ਸਿਆਣਪ ਇਸੇ ਵਿੱਚ ਹੈ ਕਿ ਮਨੁੱਖ ਉਸ ਕੰਮ ਨੂੰ ਚੰਗਾ ਕਰਕੇ, ਭਲਾ ਕਰਕੇ ਮੰਨੇ ਜੋ ਉਸ ਨੂੰ ਭਾਉਂਦਾ ਹੈ। ਪਰਮਾਤਮਾ ਸਾਡਾ ਪਿਤਾ ਹੈ ਅਤੇ ਸਾਨੂੰ ਸੁਖੀ ਅਤੇ ਖੁਸ਼ ਹੀ ਦੇਖਣਾ ਚਾਹੁੰਦਾ ਹੈ ਅਤੇ ਅਸੀਂ ਸੁਖੀ ਅਤੇ ਖੁਸ਼ ਵੀ ਤਾਂ ਹੀ ਰਹਿ ਸਕਦੇ ਹਾਂ ਜੇ ਉਸ ਦੇ ਹੁਕਮ ਵਿੱਚ ਚੱਲਦੇ ਹਾਂ। ਆਪਣੇ ਮਨ ਦੇ ਮਗਰ ਲੱਗ ਕੇ ਚੱਲਣ ਵਾਲੇ ਦਰ-ਦਰ ਭਟਕਦੇ ਹਨ, ਦੁਖੀ ਹੁੰਦੇ ਹਨ ਅਤੇ ਪਰਮਾਤਮਾ ਤੋਂ ਟੁੱਟ ਜਾਂਦੇ ਹਨ ਅਤੇ ਹਰ ਵੇਲੇ ਵਿਲਕਦੇ ਰਹਿੰਦੇ ਹਨ, ਹਰ ਵੇਲੇ ਚਿੰਤਾ ਵਿੱਚ ਹੀ ਰਹਿੰਦੇ ਹਨ। ਉਸ ਦੀ ਰਜ਼ਾ ਵਿੱਚ ਚੱਲਣਾ ਹੈ ਤਾਂ ਬੜਾ ਔਖਾ, ਪਰ ਜਿਸ ਨੂੰ ਪੂਰਾ ਗੁਰੂ ਮਿਲ ਜਾਵੇ ਅਤੇ ਉਹ ਆਪ ਟੁੱਟ ਕੇ ਜਿਸ ਤੇ ਕਿਰਪਾ ਕਰ ਦੇਵੇ, ਫਿਰ ਉਸ ਦਾ ਮਨ ਇਤਨਾ ਬਲਵਾਨ ਹੋ ਜਾਂਦਾ ਹੈ ਕਿ ਉਸ ਨੂੰ ਕੋਈ ਦੁੱਖ ਪਾਉਂਦਾ ਹੀ ਨਹੀਂ। ਦੁੱਖ ਵੀ ਸੁੱਖ ਨਜ਼ਰ ਆਉਣ ਲੱਗ ਜਾਂਦਾ ਹੈ। ਜਿਸ ਤੇ ਮਾਲਕ ਆਪ ਕਿਰਪਾ ਕਰੇ, ਉਸ ਨੂੰ ਹੀ ਆਪਣੇ ਹੁਕਮ ਵਿੱਚ ਚਲਾਉਂਦਾ ਹੈ ਅਤੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਹੁਕਮ ਬਿ ਤਿਨਾ ਮਨਾਇਸੀ ਜਿਨ ਕੋ ਨਦਰ ਕਰੇ, ਹੁਕਮ ਮੰਨ ਸੁਖ ਪਾਇਆ ਪ੍ਰੇਮ ਸੁਹਾਗਣ ਹੋਏ। ਸਾਡੀ ਅੱਜ ਦੀ ਇੱਕ ਰਾਜੇ ਅਤੇ ਉਸ ਦੇ ਦੋ ਨੌਕਰਾਂ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਰਾਜੇ ਨੇ ਦੋ ਨੌਕਰਾਂ ਨੂੰ ਪਰਦੇਸ ਵਿੱਚ ਕਿਸੇ ਕੰਮ ਵਾਸਤੇ ਭੇਜਿਆ। ਜਦੋਂ 6 ਮਹੀਨੇ ਬੀਤ ਗਏ ਅਤੇ ਉਹਨਾਂ ਦੋਹਾਂ ਦੀ ਕੋਈ ਚਿੱਠੀ ਪੱਤਰ ਨਾ ਆਇਆ, ਤਾਂ ਰਾਜੇ ਨੇ ਆਪਣੇ ਦੋਹਾਂ ਨੌਕਰਾਂ ਨੂੰ ਦੋ ਹੁਕਮਨਾਮੇ ਲਿਖ ਕੇ ਭੇਜ ਦਿੱਤੇ ਅਤੇ ਵਿੱਚ ਲਿਖਿਆ ਕਿ ਇਸ ਹੁਕਮਨਾਮਿਆਂ ਨੂੰ ਪੂਜੇ ਕਰਕੇ ਮੰਨਣਾ। ਉਹ ਦੋਵੇਂ ਹੁਕਮਨਾਮੇ ਦੋਹਾਂ ਦੇ ਪਾਸ ਪਹੁੰਚ ਗਏ। ਇੱਕ ਨੌਕਰ ਨੇ ਉਸ ਹੁਕਮਨਾਮੇ ਨੂੰ ਸੁੱਚੇ ਰੁਮਾਲ ਵਿੱਚ ਲਪੇਟ ਕੇ ਚੌਂਕੀ ਉੱਤੇ ਰੱਖ ਦਿੱਤਾ ਅਤੇ ਹਰ ਰੋਜ਼ ਧੂਪ ਦੀਪ ਵੀ ਕੀਤੀ ਅਤੇ ਸੁਗੰਧੀ ਵਾਲੇ ਪੁਸ਼ਪ ਵੀ ਚੜਾਏ, ਬਾਰ-ਬਾਰ ਹੁਕਮਨਾਮੇ ਨੂੰ ਨਮਸਕਾਰ ਵੀ ਕੀਤਾ ਕਰੇ, ਪਰ ਜੋ ਹੁਕਮਨਾਮੇ ਵਿੱਚ ਲਿਖਿਆ ਹੋਇਆ ਸੀ ਉਹ ਕਾਰਜ ਨੌਕਰ ਨੇ ਨਾ ਕੀਤਾ। ਅਤੇ ਜਦੋਂ ਦੂਸਰੇ ਨੌਕਰ ਕੋਲ ਰਾਜੇ ਦਾ ਹੁਕਮਨਾਮਾ ਪਹੁੰਚਿਆ ਤਾਂ ਉਸ ਨੌਕਰ ਨੇ ਹੁਕਮਨਾਮੇ ਨੂੰ ਸਮਝਿਆ ਅਤੇ ਉਸ ਅਨੁਸਾਰ ਹੀ ਸਾਰੇ ਕਾਰਜ ਕੀਤੇ ਅਤੇ ਸਾਰੇ ਕਾਰਜ ਉਸਦੇ ਠੀਕ ਹੋ ਗਏ। ਹੁਣ ਜਦੋਂ ਦੋਨੋਂ ਨੌਕਰ ਰਾਜੇ ਦੇ ਕੋਲ ਪਹੁੰਚੇ, ਜਿਸ ਨੌਕਰ ਨੇ ਹੁਕਮਨਾਮੇ ਤੇ ਅਮਲ ਕੀਤਾ ਸੀ, ਭਾਵ ਸਾਰੇ ਕੰਮ ਠੀਕ ਕਰ ਲਿੱਤੇ ਸਨ, ਉਸ ਨੌਕਰ ਤੇ ਰਾਜਾ ਬੜਾ ਪ੍ਰਸੰਨ ਹੋਇਆ ਅਤੇ ਉਸ ਦਾ ਅਹੁਦਾ ਵੀ ਵਧਾ ਦਿੱਤਾ ਅਤੇ ਬੜਾ ਮਾਣ ਆਦਰ ਕੀਤਾ। ਅਤੇ ਦੂਸਰਾ ਨੌਕਰ ਜੋ ਹੁਕਮਨਾਮੇ ਨੂੰ ਚੌਂਕੀ ਤੇ ਰੱਖ ਕੇ ਕੇਵਲ ਪੂਜਾ ਹੀ ਕਰਦਾ ਰਹਾ ਅਤੇ ਹੁਕਮਨਾਮੇ ਵਿੱਚ ਜੋ ਲਿਖਿਆ ਸੀ ਨਾ ਹੀ ਉਸ ਨੂੰ ਪੜ੍ਹਿਆ ਅਤੇ ਨਾ ਹੀ ਅਮਲ ਕੀਤਾ, ਉਸ ਨੌਕਰ ਤੇ ਰਾਜਾ ਬਹੁਤ ਨਾਰਾਜ਼ ਹੋਇਆ ਅਤੇ ਉਸ ਨੂੰ ਆਪਣੇ ਦਰਬਾਰ ਵਿੱਚੋਂ ਨਿਕਾਲ ਦਿੱਤਾ। ਇਸੇ ਤਰ੍ਹਾਂ ਵੇਦ ਸ਼ਾਸਤਰ ਅਤੇ ਗ੍ਰੰਥ ਸਾਹਿਬ ਜੀ, ਇਹ ਹੁਕਮਨਾਮੇ ਈਸ਼ਵਰ ਨੇ ਸੰਸਾਰ ਵਿੱਚ ਭੇਜੇ ਹਨ। ਜੋ ਪੁਰਸ਼ ਉਹਨਾਂ ਉੱਤੇ ਅਮਲ ਕਰਦਾ ਹੈ, ਭਾਵ ਬੁਰੇ ਕੰਮ ਛੱਡ ਦਿੰਦਾ ਹੈ ਅਤੇ ਸ਼ੁਭ ਗੁਣਾਂ ਨੂੰ ਧਾਰਨ ਕਰਦਾ ਹੈ, ਉਸ ਉੱਤੇ ਈਸ਼ਵਰ ਬੜਾ ਪ੍ਰਸੰਨ ਹੁੰਦਾ ਹੈ ਅਤੇ ਉਸ ਨੂੰ ਮੋਕਸ਼ ਦੀ ਪਦਵੀ ਦਿੰਦਾ ਹੈ। ਅਤੇ ਜੋ ਪੁਰਸ਼ ਵੇਦ ਸ਼ਾਸਤਰ ਤੇ ਅਮਲ ਨਹੀਂ ਕਰਦਾ, ਕੇਵਲ ਵੇਦ ਸ਼ਾਸਤਰਾਂ ਦੀ ਪੂਜਾ ਕਰਨੀ ਹੀ ਜਾਣਦਾ ਹੈ, ਉਸ ਉੱਤੇ ਈਸ਼ਵਰ ਨਾਰਾਜ਼ ਹੋ ਕੇ 84 ਲੱਖ ਜੂਨਾਂ ਦੀ ਸਜ਼ਾ ਦਿੰਦਾ ਹੈ। ਭਾਵ ਕੇਵਲ ਗ੍ਰੰਥਾਂ ਦੀ ਪੂਜਾ ਕਰਨ ਨਾਲ ਹੀ ਆਤਮ ਬੋਧ ਨਹੀਂ ਹੁੰਦਾ। ਗ੍ਰੰਥਾਂ ਵਿੱਚ ਜੋ ਸ਼ੁਭ ਗੁਣ ਲਿਖੇ ਗਏ ਹਨ, ਉਹਨਾਂ ਗੁਣਾਂ ਨੂੰ ਧਾਰਨ ਕਰਨ ਨਾਲ ਹੀ ਆਤਮ ਗਿਆਨ ਹੁੰਦਾ ਹੈ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਹਰ ਗੁਰਸਿੱਖ ਨੂੰ ਹੁਕਮ ਅੰਦਰ ਹੀ ਰਹਿਣ ਦੀ ਹਿਦਾਇਤ ਹੈ। ਗੁਰੂ ਸਾਹਿਬ ਦੇ ਹੁਕਮ ਵਿੱਚ ਆਉਣ ਵਾਲੇ ਹਰ ਗੁਰਸਿੱਖ ਨੂੰ ਸਖਾ ਬੰਧਪ ਕਹਿ ਕੇ ਹੀ ਵਡਿਆਇਆ ਗਿਆ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੈ ਜੋ ਚਲੈ ਭਾਈ, ਵਿਛੜ ਚੋਟਾ ਖਾਵੇ। ਅਤੇ ਸੁਨ ਉਪਦੇਸ਼ ਹਿਰਦੈ ਬਸਾਵਹੁ, ਮਨ ਇੱਛੈ ਨਾਨਕ ਫਲ ਪਾਵਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।